ਇਹ ਲਗਭਗ 1:30 ਵਜੇ ਦਾ ਟਾਈਮ ਹੈਗਾ। ਤੋਂ ਨਾ ਤਾਂ ਬੱਸ ਦੇ ਜੀ ਵਾਈਪਰ ਚੱਲਦੇ ਸੀਗੇ, ਰਫਤਾਰ ਤੇਜ਼ ਹੋਣ ਕਾਰਨ ਬਾਰਿਸ਼ ਚੱਲ ਰਹੀ ਸੀ। ਜਦੋਂ ਜੀ ਘੋੜੇ ਨੇ ਸਾਈਡ ਨਹੀਂ ਦੀ, ਇਧਰੋਂ ਜਿਹੜੀ ਬੱਸ ਆਉਂਦੀ ਸੀ ਇਹਨੇ ਓਵਰਟੇਕ ਕਰਦੇ ਨੇ ਕੱਟ ਮਾਰਤਾ, ਤਾਂ ਇਹ ਨਾਲੇ 'ਚ ਜਾ ਗਿਰੀ। ਇਹ
ਉਹੀ ਦੱਸਿਆ ਪੁਲ ਵੀ ਤੰਗ ਆ ਨਾ ਪਹਿਲਾਂ।
ਹਾਂ, ਇਹ ਪੁਲ ਹੈ ਜਿਹੜਾ ਜੀ ਤੰਗ ਹੈ। ਇਹਦਾ ਤੁਸੀਂ ਲਾ ਲਓ ਵੀ ਟ੍ਰੈਫਿਕ ਇੰਨਾ ਜ਼ਿਆਦਾ ਵੱਧ ਗਿਆ, ਇਹਦੀ ਕੋਈ ਸਹੂਲਤ ਨਹੀਂ ਕਰੀ ਇਹਨਾਂ ਨੇ, ਕੋਈ ਇਹਨੂੰ ਚੌੜਾ ਨਹੀਂ ਕਰਿਆ। ਇਹ ਕਿੰਨੇ ਸਾਲਾਂ ਦੇ ਪਾਟਿਆ ਪਿਆ, ਤੁਸੀਂ ਦੇਖ ਸਕਦੇ ਹੋ, ਦਿਖਾ ਦਿਓ, ਇਹਦੇ ਉੱਤੇ ਪਾਣੀ ਖੜਾ ਹੈਗਾ ਹੁਣ ਵੀ, ਨਾ ਇਹਦਾ ਕੋਈ ਪਾਣੀ ਦਾ ਨਿਕਾਸ ਹੈਗਾ। ਮਸ਼ੀਨਰੀ ਜ਼ਿਆਦਾ ਹੋਣ ਕਾਰਨ ਇਹਦੇ ਕੋਈ ਨਿਕਾਸ ਨਹੀਂ। ਇਹ ਹਾਦਸਾ ਹੋਇਆ, ਪਤਾ ਨਹੀਂ ਕਿੰਨੀਆਂ ਕੁ ਜਾਨਾਂ ਚਲੀਆਂ ਗਈਆਂ ਇੱਥੇ।
ਤੁਸੀਂ ਕਿੰਨੇ ਚਿਰ ਬਾਅਦ ਇੱਥੇ ਆ ਜਾਂਦੇ ਜਦੋਂ ਬੱਸ ਡਿੱਗ ਪੈਂਦੀ ਆ?
ਅਸੀਂ 1 ਘੰਟੇ ਬਾਅਦ ਆਏ ਹਾਂ ਜੀ। ਪਹਿਲਾਂ ਜੀਵਨ ਸਿੰਘ ਵਾਲੇ ਦੇ ਲੋਕ ਆਏ ਆ ਜੀ, ਉਹਨਾਂ ਨੇ ਸ਼ੀਸ਼ੇ ਭੰਨ ਕੇ ਲੋਕਾਂ ਨੂੰ ਕੱਢ ਲਿਆ, ਐਂਬੂਲੈਂਸਾਂ ਲੈ ਗਈਆਂ। ਉਸ ਤੋਂ ਬਾਅਦ ਪ੍ਰਸ਼ਾਸਨ ਆਉਂਦਾ ਜੀ ਇੱਥੇ, NDRF ਦੀ ਟੀਮ ਆਉਂਦੀ ਹੈ। ਉਸ ਤੋਂ ਬਾਅਦ ਕੋਈ ਇਹਨਾਂ ਦੇ ਇੱਥੇ ਲਾਸ਼ ਨਹੀਂ ਮਿਲੀ।
ਨਹੀਂ, ਜਦੋਂ ਬੱਸ ਤੁਸੀਂ ਪਹੁੰਚਦੇ ਹੋ ਡਿੱਗੀ ਪਈ ਸੀ, ਬੱਸ ਸਾਰੀ ਡੁੱਬ ਚੁੱਕੀ ਸੀ?
ਹਾਂਜੀ, ਬੱਸ ਡੁੱਬ ਗਈ ਸੀ ਸਾਰੀ ਜੀ। ਹਾਂ, ਜਦੋਂ ਸ਼ੀਸ਼ੇ ਭੰਨ ਕੇ ਜੀ ਕੱਢੇ ਲੋਕਾਂ ਨੂੰ, ਤਾਂ ਇੱਥੋਂ ਜੀ JCB ਲੈ ਕੇ ਆਈ ਹੈ ਜੀ, JCB ਲਿਆਂਦੀ ਹੈ ਜੀ, JCB ਨਾਲ ਬੱਸ ਉੱਪਰ ਉਠਾਈ ਹੈ। ਉੱਪਰ ਚੱਕ ਕੇ ਫਿਰ ਉਹਨਾਂ ਨੇ ਦੁਬਾਰਾ ਕੋਸ਼ਿਸ਼ ਕਰੀ ਵੀ ਕਿਸੇ ਨੂੰ ਕੱਢੀਏ, ਤਾਂ ਕੋਈ ਮਿਲਿਆ ਨਹੀਂ। ਹਜੇ ਤੱਕ ਵੀ ਕੋਈ ਨਹੀਂ ਮਿਲਿਆ ਜੀ। ਜੋ ਪਹਿਲਾਂ ਮਿਲ ਗਏ, ਮਿਲ ਗਏ।
ਪਹਿਲਾਂ ਮਿਲ ਗਏ। ਕੀ ਲੱਗਦਾ ਵੀ ਕੁਝ ਲੋਕ ਵਿੱਚ ਰੁੜ ਗਏ ਹੋਣਗੇ ਪਾਣੀ ਦੇ ਵਿੱਚ?
ਦੇਖੋ ਜੀ, ਨਾ ਤਾਂ ਡਰਾਈਵਰ ਦੀ ਡੈਥ ਕਹਿੰਦੇ ਹੋ ਗਈ ਹੈ ਜੀ, ਕੰਡਕਟਰ ਨੇ ਕੁਝ ਦੱਸਿਆ ਨਹੀਂ ਜੀ, ਕਿਸੇ ਨੂੰ ਕੋਈ ਪਤਾ ਨਹੀਂ ਇਹਦੇ ਵਿੱਚ ਵੀ ਕਿੰਨੀਆਂ ਸਵਾਰੀਆਂ ਜੀ।
ਡਰਾਈਵਰ ਨੂੰ ਕੱਢ ਲਿਆ ਜਿਹਦੀ ਡੈਥ ਹੋਈ ਹੈ?
ਹਾਂ, ਡਰਾਈਵਰ ਨੂੰ ਕੱਢ ਲਿਆ ਗਿਆ ਜੀ। ਕਿਸੇ ਨੂੰ ਕੋਈ ਪਤਾ ਨਹੀਂ ਜੀ, ਕੋਈ ਅੰਦਾਜ਼ਾ ਜੀ, ਕੋਈ ਕਹਿੰਦਾ 30 ਤੋਂ ਜ਼ਿਆਦਾ 40 ਜਣੇ ਆ, 40 ਤੋਂ 50 ਜਣੇ ਆ, ਕਿਸੇ ਨੂੰ ਕੋਈ ਪਤਾ ਨਹੀਂ ਕਿੰਨੇ ਜਣੇ ਆ।
ਪੱਕਾ ਨਹੀਂ ਪ੍ਰੋਪਰ ਪਤਾ।
ਹਾਂ, ਪੱਕਾ ਪ੍ਰੋਪਰ ਕਿਸੇ ਨੂੰ ਨਹੀਂ ਪਤਾ ਜੀ।
ਕੋਈ 20 ਦੱਸ ਰਿਹਾ, ਕੋਈ 40 ਦੱਸ ਰਿਹਾ, ਕੋਈ 25 ਦੱਸ ਰਿਹਾ, ਜਿਵੇਂ ਜਿਵੇਂ ਲੋਕਾਂ ਨੂੰ ਇੱਕ ਦੂਜੇ ਤੋਂ ਪਤਾ ਲੱਗਦਾ।
ਇਹ ਤਾਂ ਜੀ ਹੁਣ ਕੰਡਕਟਰ ਨੂੰ ਪਤਾ ਸੀਗਾ ਵੀ ਕਿੰਨੀਆਂ ਸਵਾਰੀਆਂ ਉਹਨੇ ਟਿਕਟਾਂ ਕੱਟੀਆਂ, ਉਹ ਕੰਡਕਟਰ ਹੀ ਦੱਸ ਸਕਦਾ।
ਕੰਡਕਟਰ ਦੇ ਕਿੰਨੀ ਕੁ ਸੱਟ ਹੈ?
ਕੰਡਕਟਰ ਦੇ ਸੱਟ ਘੱਟ ਹੈ ਜੀ, ਉਹ ਬਚ ਸਕਦਾ ਜੀ।
ਉਹ ਗੱਲਬਾਤ ਕਰਦਾ, ਬੋਲਦਾ ਚੱਲਦਾ?
ਇੱਥੋਂ ਤਾਂ ਜੀ ਕੇਰਾਂ ਨੂੰ ਚੱਕ ਕੇ ਐਂਬੂਲੈਂਸ ਲੈ ਗਈ ਜੀ। ਸੱਟਾਂ ਵੱਜੀਆਂ ਸੀਗੀਆਂ ਉਹਦੇ ਮੋਢੇ ਮਾਢੇ ਤੇ ਸੱਟ ਸੀਗੀ, ਉਹ ਐਂਬੂਲੈਂਸ ਲੈ ਗਈ ਜੀ ਇੱਥੋਂ ਨੂੰ।
ਤੁਸੀਂ ਜਦੋਂ ਆਉਂਦੇ ਆ, ਬੱਚੇ ਬੁੱਚੇ ਕਿੰਨੇ ਕੱਢੇ ਵਿੱਚੋਂ?
ਬੱਚੇ ਤਾਂ ਤਿੰਨ ਚਾਰ ਨਿਕਲੇ ਜੀ।
ਬੱਚੇ ਤਿੰਨ ਚਾਰ ਸੀ?
ਹਾਂਜੀ।
ਬੱਚੇ ਕਿਵੇਂ, ਸਹੀ ਸਲਾਮਤ ਸੀ?
ਇੱਕ ਦੋ ਦੀ ਤਾਂ ਕਹਿੰਦੇ ਡੈਥ ਹੋ ਗਈ ਕਹਿੰਦੇ, ਦੋ ਕਹਿੰਦੇ ਵੀ ਸਾਹ ਲੈਂਦੇ ਸੀਗੇ ਜੀ ਉਹਨਾਂ ਉਮਰ ਕੋਈ ਤਾਂ 5 ਸਾਲ ਦਾ ਜੀ, ਕੋਈ 1 ਸਾਲ ਦਾ ਵੀ ਸੀਗਾ ਜੀ, ਕੋਈ 6 ਸਾਲ ਦਾ ਜੀ, ਐਂ ਉਮਰ ਸੀਗੀ।
ਕਿੰਨੀ ਕੁ ਉਮਰ ਦੇ ਸੀ ਜਿਹੜੇ ਬੱਚੇ ਕੱਢੇ ਵਿੱਚੋਂ? ਤੁਸੀਂ ਵੀ ਕੋਲ ਸੀ ਬਾਈ ਜਦੋਂ ਆਏ ਆ?
ਨਹੀਂ, ਅਸੀਂ ਇਕੱਠੇ ਹੀ ਆਏ ਜੀ ਉਸ ਟਾਈਮ, ਜਦੋਂ ਮੰਨ ਲਓ ਵੀ ਸਵਾਰੀਆਂ ਨੂੰ ਕੱਢਿਆ, ਪਿੰਡ ਦੇ ਲੋਕਾਂ ਨੇ ਹੀ ਕੱਢਿਆ ਹੈਗਾ। ਤੇ ਉਦੋਂ ਮੰਨ ਲਓ ਵੀ ਐਂਬੂਲੈਂਸਾਂ ਇੰਨਾ ਨਾਲ ਦੀ ਨਾਲ ਲੈ ਗਏ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਆਇਆ, ਫਿਰ ਉਸ ਤੋਂ ਬਾਅਦ ਨਹੀਂ ਕੋਈ ਲਾਸ਼ ਮਿਲੀ ਅਜੇ ਤੱਕ।
ਕੋਈ ਨਹੀਂ ਮਿਲੀ?
ਨਹੀਂ ਮਿਲੀ।
ਜਿਹੜੀ ਟੀਮ ਲੱਗੀ ਹੋਈ NDRF ਦੀ?
ਨਹੀਂ, ਇਹਨਾਂ ਨੂੰ ਕੋਈ ਨਹੀਂ ਮਿਲਿਆ ਅਜੇ ਤੱਕ। ਹਾਂ।
ਗੋਤਾਖੋਰ ਵਿੱਚ ਵੜੇ ਸੀ ਕੋਈ, ਉਦੋਂ ਬਾਅਦ ਕੁਝ ਨਿਕਲਿਆ, ਕੁਝ ਪਤਾ?
ਨਹੀਂ, ਇਹਨਾਂ ਨੂੰ ਕੁਝ ਨਹੀਂ ਮਿਲਿਆ ਜੀ ਹਜੇ ਤੱਕ। ਇਹ ਕੋਸ਼ਿਸ਼ ਕਰ ਰਹੇ ਆ। ਪਹਿਲਾਂ ਤਾਂ ਜੀ ਪਿੰਡ ਦੇ ਲੋਕ ਹੀ ਵੜੇ, ਇਹ ਵੜੇ ਨਹੀਂ ਜੀ। ਪਿੰਡ ਦੇ ਲੋਕਾਂ ਨੇ ਰੌਲਾ ਪਾਇਆ, ਉਹ ਕਹਿੰਦੇ ਵੀ ਤੁਸੀਂ NDRF ਦੀ ਟੀਮ ਆਈ ਹੈ ਜੀ ਬਠਿੰਡੇ ਤੋਂ ਚੱਲ ਕੇ, ਚਲੋ ਇਹ ਚੱਲ ਗਏ, ਇਹ ਕੁਝ ਕਰਨ, ਇਹ ਪਾਸੇ ਖੜੇ ਰਹੇ, ਇਹਨਾਂ ਨੇ ਕੁਝ ਨਹੀਂ ਕਰਿਆ। ਲੋਕਾਂ ਦੇ, ਪਿੰਡ ਦੇ ਲੋਕਾਂ ਨੇ ਰੌਲਾ ਪਾਇਆ, ਫਿਰ ਇਹ ਅੰਦਰ ਵੜੇ ਆ ਜੀ। ਪਹਿਲਾਂ ਨਹੀਂ, ਪਹਿਲਾਂ ਕੋਈ ਨਹੀਂ ਵੜਿਆ ਜੀ ਅੰਦਰ।
ਵੜ ਨਹੀਂ ਰਹੇ ਸੀ?
ਪਹਿਲਾਂ ਤਾਂ ਪਾਸੇ ਹੀ।
ਹਾਂ, ਪਾਸੇ ਖੜੇ ਰਹੇ ਜੀ। ਰੌਲਾ ਪਾਉਣ ਦੇ ਬਾਵਜੂਦ ਇਹ ਲੱਗੇ ਜੀ।
ਜਦੋਂ ਲੋਕਾਂ ਨੇ ਰੌਲਾ ਪਾਇਆ ਫਿਰ ਵੜੇ ਅੰਦਰ।
ਹਾਂ, ਫਿਰ ਅੰਦਰ ਵੜੇ ਜੀ। ਪ੍ਰਸ਼ਾਸਨ ਵੀ ਕੋਲੇ ਜੀ, ਪ੍ਰਸ਼ਾਸਨ ਜ਼ਿੰਮੇਵਾਰ ਹੈ। ਪ੍ਰਸ਼ਾਸਨ ਨੂੰ ਵੀ ਪਤਾ ਹੈਗਾ ਵੀ ਕੋਈ ਵੜਿਆ ਜਾਂ ਇੱਕ ਪੰਜਾਬ ਪੁਲਿਸ ਹੈ ਜੀ, ਜੀਵਨ ਸਿੰਘ ਵਾਲੇ ਦਾ ਮੁੰਡਾ ਪੰਜਾਬ ਪੁਲਿਸ 'ਚ, ਉਹਨੇ ਬਹੁਤ ਕੋਸ਼ਿਸ਼ ਕਰੀ, ਉਹ ਬੱਸ ਦੇ ਵਿੱਚ ਵੀ ਗਿਆ ਜੀ, ਉਹ ਉਤਰਿਆ ਜੀ ਵਿੱਚ।
ਅੱਛਾ।
ਹਾਂਜੀ।
ਉਹਨੇ ਵਿੱਚ ਜਾ ਕੇ ਸਾਰਾ ਵੇਖਿਆ ਵੀ?
ਹਾਂ, ਉਹਨੇ ਵਿੱਚ ਜਾ ਕੇ ਸਾਰਾ ਚੈੱਕ ਕਰਕੇ ਆਇਆ ਜੀ, ਉਹਨੇ ਕੱਢੀਆਂ ਬਹੁਤ ਜੀ।
ਇੱਥੋਂ ਭਾਗਿੰਦਰ ਦੀਆਂ ਸਵਾਰੀਆਂ ਸੀਗੀਆਂ, ਇੱਕ ਦਾਦੇ ਵੀ ਬੰਦਾ ਫੱਗੂ ਦਾ, ਉਹ ਵੀ ਮੁੱਕ ਗਿਆ। ਭਾਗਿਆਂ ਅੰਦਰੋਂ ਤਿੰਨ ਭਈਏ ਚੜੇ ਸੀਗੇ, ਦੋ ਮਿਲ ਗਏ, ਇੱਕ ਮਿਲਿਆ ਨਹੀਂ ਉਹਨਾਂ ਨਾਲ ਦਾ। ਤੇ ਜੀਵਨ ਸਿੰਘ ਵਾਲੇ ਦੀਆਂ ਸਾਡੇ ਪਿੰਡ ਦੀਆਂ ਸਵਾਰੀਆਂ ਸੀਗੀਆਂ, ਉਹਨਾਂ ਦੇ ਵਿੱਚੋਂ ਵੀ ਕੁਝ ਸਵਾਰੀਆਂ ਬਚ ਗਈਆਂ ਤੇ ਕੁਝ ਐਕਸਪਾਇਰ ਹੋ ਗਏ। ਉਹਨਾਂ ਨੂੰ ਮਤਲਬ ਕਿ ਵੀ ਇੱਥੋਂ ਕੱਢ ਕੇ ਲੈ ਗਏ।
ਬੱਚੇ ਬੁੱਚੇ ਕਿੰਨੇ ਸੀ?
ਬੱਚਾ ਸਾਡੇ ਪਿੰਡੋਂ ਇੱਕੋ ਬੱਚਾ ਦੱਸਦੇ ਜੀ, ਜਿਹੜੀ ਮੌਤ ਹੋਈ ਹੈ, ਬੱਚੀ ਸੀਗੀ, ਗੁੜੀਆ ਸੀ, ਉਹਦੀ ਮਾਂ ਦੀ ਵੀ ਮੌਤ ਹੋ ਗਈ ਜੀ। ਤੇ ਬਾਕੀ ਡਰਾਈਵਰ ਹੁਣ ਐਂਡ ਤੇ ਕੱਢਿਆ ਜੀ। ਉਦੋਂ ਬਾਅਦ ਡਿਊਟੀ ਸਾਹਿਬ ਖੜੇ, ਇਹਨਾਂ ਨੂੰ ਪੁੱਛ ਲਓ ਜੀ, ਇਹਨਾਂ ਨੂੰ ਪਤਾ, ਇਹ ਪੁੱਛੀ ਜਾਂਦੇ।
ਕੋਲੇ ਸੀ ਜਮਾ?
ਨਾ, ਹੁਣ ਆਏ ਡਿਊਟੀ ਸਾਹਿਬ ਨੂੰ ਪਤਾ ਹੀ ਸਾਰਾ, ਇਹਨਾਂ ਨੂੰ ਕੋਲ ਇੱਕ ਵਾਰੀ ਭੂਰ ਭੂਰ ਆਈ।
ਪੁੱਛ ਲੈਂਦੇ ਆ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਹਾਂਜੀ।
ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹਦੇ 'ਚ ਨਾ ਮੈਂ ਹਾਲੇ ਮਤਲਬ ਇਹਦੇ ਬਾਰੇ ਮੈਂ ਐਗਜ਼ੈਕਟ ਪਤਾ ਕਰਨਾ ਹੈਗਾ ਵੀ ਕੀ ਹੈ। ਇਹਦੇ 'ਚ ਪਤਾ ਇਹ ਲੱਗਿਆ ਹੈਗਾ ਵੀ ਇਹ ਬੱਸ ਜਿਹੜੀ ਹੈਗੀ ਹੈ ਤਲਵੰਡੀ ਤੋਂ ਬਠਿੰਡੇ ਵੱਲ ਨੂੰ ਜਾ ਰਹੀ ਸੀਗੀ ਤੇ ਜਿਹਦੇ ਕਰਕੇ ਜਿਹੜਾ ਹੈਗਾ ਇੱਕ ਅੱਗੋਂ ਘੋੜਾ ਆ ਰਿਹਾ ਸੀਗਾ ਦੂਸਰੇ ਪਾਸਿਓਂ ਜਿਹੜਾ ਹੈਗਾ, ਉਹਦੇ ਕਰਕੇ ਕੁਝ ਕਾਰਨਾਂ ਕਰਕੇ ਇਹ ਜਿਹੜਾ ਹੈਗਾ ਉਹ ਐਗਜ਼ੈਕਟ ਮੈਂ ਪਤਾ ਕਰਦਾ ਹੈਗਾ, ਉਹ ਬਿਆਨ ਵਗੈਰਾ ਲਿਖਦੇ ਆ ਹਾਲੇ ਜਿਹੜੇ ਹੈਗੇ ਆ। ਤੇ ਉਹ ਜਿਹੜਾ ਪਤਾ ਲੱਗਿਆ ਵੀ ਉਹਦੇ ਕਰਕੇ ਜਿਹੜਾ ਹੈਗਾ ਇਹ ਬੱਸ ਜਿਹੜੀ ਹੈਗੀ ਆ ਉਹ ਇਹਦਾ ਕਿਤੇ ਐਕਸੀਡੈਂਟ ਹੋਇਆ ਹੈ ਜਾਂ ਉਹਦੇ ਵਿੱਚ ਜਿਹੜੀ ਹੈਗੀ ਹੈ ਕੋਈ ਕਿਸੇ ਤਰ੍ਹਾਂ ਡਰਾਈਵਰ ਨੂੰ ਕੋਈ ਪ੍ਰੋਬਲਮ ਆਈ ਹੈ, ਜਿਹਦੇ ਕਰਕੇ ਇਹ ਬੱਸ ਜਿਹੜੀ ਹੈ ਵਿੱਚ ਡਿੱਗ ਪਈ।
ਕੋਈ ਸਵਾਰੀਆਂ ਦਾ ਪਤਾ ਲੱਗਿਆ ਕਿੰਨੀਆਂ ਸਵਾਰੀਆਂ ਸੀ ਜੀ?
ਇਹਦੇ ਵਿੱਚ ਜੋ ਦੇਖੋ ਪਤਾ ਲੱਗਿਆ ਹੈਗਾ ਵੀ 35, 30 ਤੋਂ 35 ਸਵਾਰੀਆਂ ਦੱਸੀਆਂ ਜਾਂਦੀਆਂ ਹੈਗੀਆਂ। ਤੇ ਉਹਦੇ ਵਿੱਚ ਜਿਹੜਾ ਹੈਗਾ ਮੈਂ ਕੁਝ ਜਿਹੜੇ ਵਿੱਚ ਸਵਾਰ ਸੀਗੇ ਸਵਾਰੀਆਂ, ਉਹਨਾਂ ਨੇ ਦੱਸਿਆ ਵੀ 30 ਤੋਂ 35 ਜਿਹੜੇ ਇਹ 'ਚ ਸਵਾਰ ਸੀਗੀਆਂ ਸਵਾਰੀਆਂ।
ਜੀ, ਜਿਹੜੇ 30-35 ਸਵਾਰੀਆਂ ਦੱਸ ਰਹੇ ਆ ਬੱਸ ਦੇ ਵਿੱਚ ਪ੍ਰੋਪਰ ਸਾਰੀਆਂ ਸੀ, ਉਹਨਾਂ ਦੇ ਵਿੱਚੋਂ ਕਿੰਨਿਆਂ ਨੂੰ ਕੱਢ ਲਿਆ ਗਿਆ ਹੁਣ?
ਇਹਦੇ ਵਿੱਚੋਂ ਐਗਜ਼ੈਕਟ ਦੇਖੋ ਮੈਂ ਹਾਲੇ ਨਹੀਂ ਦੱਸ ਸਕਦਾ ਹੈਗਾ ਵੀ ਕਿੰਨੇ ਕੱਢ ਲਏ ਹੈਗੇ ਆ, ਕਿਉਂਕਿ ਹਾਲੇ ਕਾਰਜ ਜਿਹੜਾ ਹੈਗਾ, ਹਾਲੇ ਬੱਸ ਕੱਢੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਅਗਲਾ ਰਾਹਤ ਕਾਰਜ ਜਿਹੜੇ ਹੈਗੇ ਆ ਉਹ ਸਾਰਾ ਪ੍ਰਸ਼ਾਸਨ ਹੁਣ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਐਸਪੀ ਸਿਟੀ ਸਾਹਿਬ, ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਸਾਰੇ ਮੌਕੇ ਤੇ ਆ ਕੇ ਗਏ ਆ। ਬਾਕੀ ਮੇਨ ਸਾਡਾ ਪਿੱਛੇ ਜਿਹੜਾ ਹੈਗਾ ਅਸੀਂ ਮਤਲਬ ਕੋਈ ਐਂਬੂਲੈਂਸਾਂ ਨੂੰ ਪ੍ਰੋਬਲਮ ਨਾ ਆਵੇ ਜਾਂ ਹੋਰ ਨਾ ਆਵੇ, ਅਸੀਂ ਉਹ ਸਾਰਾ ਦੇਖ ਰਹੇ ਸੀਗੇ ਰੋਡ।
ਰੋਡ ਵੀ ਖਾਲੀ ਕਰਾ ਦਿੱਤਾ ਸਰ।
ਰੋਡ ਬਲੌਕੇਜ ਨਾ ਹੋਵੇ, ਇਸ ਕਰਕੇ ਉਹ ਜਿਹੜਾ ਹੈ ਐਗਜ਼ੈਕਟ ਹਾਲੇ ਜਿਹੜਾ ਹੈਗਾ ਉਹ ਦੇਖ ਕੇ ਹੀ ਪਤਾ ਲੱਗੂਗਾ ਵੀ ਕਿੰਨੇ ਇਹਦੇ ਚੋਂ ਜਿਹੜੇ ਹੈਗੇ ਆ ਕੱਢ ਲਏ ਹੈਗੇ ਆ।
ਕੁਛ ਪੁਲ ਵੀ ਕਹਿੰਦੇ ਤੰਗ ਕਰਕੇ ਹੋਇਆ, ਇਦੂੰ ਪਹਿਲਾਂ ਵੀ ਜਾਣੀ ਕਿ ਸਾਲ 2 ਸਾਲ ਪਿੱਛੇ ਵੀ ਪਹਿਲਾਂ ਹਾਦਸਾ ਵਾਪਰਿਆ ਸੀ, ਕੁਝ ਪੁਲ ਤੰਗ ਕਰਕੇ ਵੀ ਪ੍ਰੋਬਲਮ ਆਈ ਹੈ, ਜਿਹੜੇ ਸਾਈਡ ਤੁਸੀਂ ਘੋੜਾ ਕਹਿ ਰਹੇ ਅੱਗੋਂ ਆ ਰਿਹਾ ਸੀ।
ਹਾਂ, ਪੁਲ ਤਾਂ ਟਾਈਟ ਦੇਖੋ ਹੈਗਾ ਹੀ ਹੈ, ਇੱਥੋਂ ਛੋਟਾ ਹੈਗਾ, ਤੰਗ ਹੈ ਪੁਲ, ਇਹਦੇ 'ਚ ਇਹ ਪ੍ਰੋਬਲਮ ਤਾਂ ਹੋ ਸਕਦੀ ਹੈ।
ਜਦੋਂ ਹਾਦਸਾ ਵਾਪਰ ਜਾਂਦਾ, ਪ੍ਰਸ਼ਾਸਨ ਕਿੰਨੇ ਚਿਰ ਬਾਅਦ ਪਹੁੰਚ ਜਾਂਦਾ ਇੱਥੇ?
ਇਹਦੇ ਵਿੱਚ ਦੇਖੋ, ਇਹਦੇ ਵਿੱਚ ਪ੍ਰਸ਼ਾਸਨ ਕਰੀਬ 20 ਕੁ ਮਿੰਟ ਦੇ ਵਿੱਚ ਤਾਂ 20-25 ਮਿੰਟ 'ਚ ਮੈਂ ਪਹੁੰਚ ਗਿਆ ਸੀ, ਕਿਉਂਕਿ ਅਸੀਂ ਉੱਥੇ ਗੈਸ ਪਾਈਪਲਾਈਨ ਵਾਲੀ ਉਹਦੇ ਤੇ ਜਿਹੜਾ ਹੈਗਾ ਉੱਥੇ ਸੀਗੇ ਲੇਲੇ ਵਾਲੇ ਪਿੰਡ। ਉੱਥੋਂ ਜਦੋਂ ਮੈਨੂੰ ਪਤਾ ਲੱਗਿਆ, ਕੰਟਰੋਲ ਤੋਂ ਫੋਨ ਆਇਆ, ਇਮੀਡੀਏਟਲੀ ਉੱਥੋਂ ਮੈਂ ਤੇ SHO Talwandi with force ਉੱਥੋਂ ਰਸ਼ ਕੀਤੇ। ਉਧਰੋਂ SSP ਸਾਹਿਬ ਵੀ ਜਿਹੜਾ ਹੈਗਾ ਨੀਅਰ ਅਬਾਊਟ ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ DC ਸਾਹਿਬ ਇੱਥੇ ਆ ਗਏ ਸੀਗੇ।
ਡਰਾਈਵਰ ਦੀ ਮੌਤ ਹੋ ਗਈ ਡਰਾਈਵਰ ਦੀ?
ਇਹਦੇ ਬਾਰੇ ਹਾਲੇ ਮੈਨੂੰ ਨਹੀਂ ਪਤਾ ਹੈਗਾ, ਉਹ ਦੇਖਦੇ ਆ ਹਾਲੇ, ਉਹ ਪਤਾ ਲੱਗੂਗਾ ਬਾਅਦ ਦੇ ਵਿੱਚ।
ਧੰਨਵਾਦ। ਅਜੇ ਪੂਰੀ ਪੁਸ਼ਟੀ ਨਹੀਂ ਹੋ ਚੁੱਕੀ ਵੀ ਇਹਦੇ ਵਿੱਚ ਕਿੰਨੇ ਬੰਦੇ ਸੀ। ਲੋਕਾਂ ਦੇ ਅੰਦਾਜ਼ੇ ਲੱਗ ਰਹੇ ਨੇ, ਕੋਈ 40 ਕਹਿ ਰਿਹਾ, ਕੋਈ 35 ਕਹਿ ਰਿਹਾ, ਕੋਈ 20 ਕਹਿ ਰਿਹਾ ਕਿ ਇਹਦੇ ਵਿੱਚ ਬੰਦੇ ਸੀ। ਅਜੇ ਤੱਕ ਪ੍ਰੋਪਰ ਨਹੀਂ ਪਤਾ ਲੱਗਿਆ, ਪੂਰੀ ਜਾਣਕਾਰੀ ਨਹੀਂ ਬੱਸ ਦੇ ਵਿੱਚ ਕਿੰਨੇ ਬੰਦੇ ਸੀ, ਕਿੰਨੇ ਸਹੀ ਸਲਾਮਤ ਕੱਢ ਲਏ ਆ, ਕਿੰਨੇ ਦੀ ਮੌਤ ਹੋ ਗਈ ਆ, ਕਿੰਨੇ ਬੱਚੇ ਸੀ, ਕਿਸ ਤਰ੍ਹਾਂ, ਇਹ ਅਜੇ ਪੂਰੇ ਤੱਕ ਜਾਣਕਾਰੀ ਨਹੀਂ ਮਿਲੀ। ਜਿਵੇਂ ਜਿਵੇਂ ਲੋਕ ਪਹੁੰਚਦੇ ਸੀ, ਉਵੇਂ ਉਵੇਂ ਲੋਕਾਂ ਨੂੰ ਪਤਾ ਲੱਗਿਆ, ਉਵੇਂ ਉਵੇਂ ਸਾਡੇ ਕੋਲ ਜਾਣਕਾਰੀ ਪਹੁੰਚ ਰਹੀ ਹੈ। ਅਸੀਂ ਲੋਕਾਂ ਨਾਲ ਵੀ ਮਿਲ ਰਹੇ ਹਾਂ, ਲੋਕਾਂ ਨਾਲ ਮਿਲ ਕੇ ਜਾਣਕਾਰੀ ਵੀ ਲਵਾਂਗੇ, ਇਕੱਠੀ ਕਰਾਂਗੇ। ਇਹਦੇ ਵਿੱਚ ਕਿੰਨੀਆਂ ਕੁ ਸਵਾਰੀਆਂ ਸੀ, ਕੋਈ ਪਤਾ?
35 ਕੁ ਜਣੇ ਸੀ ਬਾਈ ਯਾਰ।
35, 25, 30, 35 ਸੀ।
ਹਾਂ,
ਤੇ ਹੁਣ ਬੰਦੇ ਜਿਹੜੇ ਕੱਢ ਲਏ ਵਿੱਚੋਂ ਕੁਝ ਜਿਹੜੇ ਕੱਢਿਆ ਉਹ ਸਹੀ ਆ ਜਾਂ ਕਿਸੇ ਕੋਈ ਮੌਤ ਹੋਈ ਕਿਵੇਂ?
ਦੋ
20 ਕੁ ਜਣੇ ਬਾਈ ਵਧ ਗਿਆ, ਸਹੀ ਨਿਕਲੇ, 15 ਕੁ ਜਣਿਆਂ ਦੀ ਮੌਤ ਹੋ ਗਈ।
15 17 ਜਣਿਆਂ ਦੀ ਮੌਤ ਹੋਈ ਹੈ ਜੀ। ਹਾਂ,
ਕੁਝ ਬੱਚੇ ਸੀਗੇ, ਬਜ਼ੁਰਗ ਵੀ ਸੀਗੇ, ਨੌਜਵਾਨ ਵੀ ਸੀਗੇ।
ਦੋ ਬੱਚਿਆਂ ਦੀ ਮੌਤ ਹੋਈ ਹੈ, ਦੋ ਬੱਚਿਆਂ ਦੀ, ਤੇ ਬਾਕੀ ਲੇਡੀਜ਼ ਸੀਗੀਆਂ ਤੇ ਮੰਨ ਲਾ ਮਰਦ ਸੀਗੇ। ਹਾਂ,
ਵੀ ਅਜੇ ਅੱਧੇ ਵਿੱਚ ਕਹੀ ਜਾਂਦੇ ਆ ਬਈ, ਵੀ ਅੱਧੇ ਜੇ ਗਾਰ 'ਚ ਦਬੇ ਹੋਏ ਆ, ਵੀ ਗਾਰ ਦੇ ਵਿੱਚ ਦਬੇ ਹੋਏ ਆ ਅੱਧੇ।
ਇੱਕ ਦੋ ਜਣੇ ਕਹਿੰਦੇ ਹੋਰ ਵਿੱਚ ਆ ਜੀ, ਕਹਿੰਦੇ ਨਿਕਲੇ ਨਹੀਂ, ਉਹ ਬਾਹਰ ਵੀ ਨਹੀਂ ਨਿਕਲੇ ਤੇ ਵਿੱਚ ਹੀ ਆ।
ਤੁਸੀਂ ਕਿੰਨੇ ਚਿਰ ਬਾਅਦ ਆ ਗਏ ਸੀ ਜਦੋਂ ਇਹ ਹਾਦਸਾ ਹੋਇਆ?
ਅਸੀਂ 10 ਮਿੰਟਾਂ ਬਾਅਦ ਆ ਗਏ ਸੀਗੇ ਜੀ, 10 ਮਿੰਟਾਂ ਬਾਅਦ ਆ ਗਏ ਸੀ, ਸਾਰਾ ਪਿੰਡ ਹੀ ਆ ਗਿਆ ਸੀਗਾ ਜੀ ਤਕਰੀਬਨ।
ਅਸੀਂ 10 ਮਿੰਟਾਂ ਬਾਅਦ ਹੀ ਆਏ ਸੀਗੇ ਜੀ, 10 ਮਿੰਟ ਤੋਂ ਬਾਅਦ ਦੇ ਵਿੱਚ ਵੜ ਗਏ ਸੀਗੇ ਆ ਕੇ।
ਹਾਂ,
ਵਿੱਚ ਵੜ ਗਏ ਸੀ।
ਹਾਂ,
ਵਿੱਚ, ਹਾਂ, ਬੱਸ ਦੇ ਵਿੱਚ।
1:15 ਤੇ ਬਈ ਬੱਸ ਇੱਥੇ ਆ ਜਾਂਦੀ ਆ ਪਿੰਡ ਅੱਡੇ ਤੇ, ਜੀਵਨ ਸਿੰਘ ਵਾਲੇ 1:15 ਤੇ ਇੱਥੇ ਪਿੰਡ ਅੱਡੇ ਤੇ ਆ ਜਾਂਦੀ ਆ। 18:19 ਤੇ ਬੱਸ ਡਿੱਗ, ਹਾਦਸਾ ਹੋ ਗਿਆ 1:18 19 ਮਿੰਟ ਤੇ।
ਕੀ ਹੈ 1:18 20 ਮਿੰਟਾਂ ਤੇ ਲਾ ਲਓ ਬਸ।
ਜਿਹੜੀਆਂ ਸਵਾਰੀਆਂ ਸੀ ਵਿੱਚ ਉਹ ਪ੍ਰੋਪਰ ਸਾਰੀਆਂ ਕੱਢ ਲਈਆਂ ਤੇ ਕੁਝ ਵਿੱਚ ਵੀ ਹੈਗੇ ਬੰਦੇ ਕੱਢੇ?
ਕਹਿ ਰਹੇ ਆ ਜੀ, ਕਹਿੰਦੇ ਦੋ ਦੇ ਵਿੱਚ ਆ, ਦੋ, ਇੱਕ ਬੁੜੀ ਹੈਗੀ, ਇੱਕ ਬੰਦਾ।
ਦੋ ਬੰਦੇ ਵਿੱਚ। ਇਹ ਪਤਾ ਲੱਗਾ ਵੀ ਹਾਦਸਾ ਕਿਉਂ ਵਾਪਰਿਆ, ਕਿਸ ਤਰ੍ਹਾਂ?
ਨਹੀਂ ਜੀ, ਮੀਂਹ ਦਾ ਕਾਰਨ ਕੋਈ ਪਤਾ ਨਹੀਂ ਲੱਗਿਆ ਜੀ, ਮੀਂਹ ਦਾ
ਨਹੀਂ, ਇਹ ਚੀਜ਼ ਦਾ ਨਹੀਂ ਪਤਾ, ਬਸ ਮੀਂਹ ਦਾ ਕਾਰਨ ਹੀ ਹੈ ਜੀ ਕੋਈ।
ਇੱਕ ਜੀ ਇੱਕ ਪੁਲ ਦੀ ਤੰਗੀ ਆ ਜੀ।
ਕੀ ਕਾਰਨ ਹੋਇਆ ਜੀ।
ਪੁਲ ਤੰਗ ਕਰਕੇ
ਬਰਾਬਰ ਤਾਂ ਦੋ ਚੀਜ਼ਾਂ ਲੰਘਦੀਆਂ ਨਹੀਂ ਗੀਆਂ ਜੀ ਬਸ।
ਹਾਂਜੀ, ਇੱਕ ਦੋ
ਜਿਹੜੇ ਡਰਾਈਵਰ ਕੰਡਕਟਰ
ਡਰਾਈਵਰ ਕੰਡਕਟਰ ਦੱਸ ਦਿੰਦੇ, ਟਰੈਕਟਰ ਡਰਾਈਵਰ ਦੀ ਮੌਤ ਹੋਈ ਹੈ, ਕਨੈਕਟਰ ਸਹੀ ਹੈ,
ਡਰਾਈਵਰ ਦੀ ਡੈਥ ਹੋ ਗਈ। ਹਾਂ, ਡਰਾਈਵਰ ਤਾਂ ਮੂਹਰੋਂ ਕੱਢਿਆ ਸੀ ਆਪ ਹੀ।
ਡਰਾਈਵਰ ਦੀ ਮੌਤ ਹੋ ਗਈ ਜੀ। ਹਾਂ, ਕੰਡਕਟਰ ਤਾਂ ਕਹਿੰਦੇ ਸਹੀ ਹੈ,
ਕਨੈਕਟਰ ਸਹੀ ਆ।
ਪੁਲ ਦੀ ਵਾਲੀ ਪ੍ਰੋਬਲਮ ਹੈ, ਭੀੜਾ ਬਹੁਤ ਪੁਲ ਆ, ਦੋ ਚੀਜ਼ਾਂ ਬਰਾਬਰ ਬਰਾਬਰ ਟੱਪਦੀਆਂ ਨਹੀਂ ਜੀ।
ਬਚ ਗਿਆ ਜੀ।
ਇਹ ਪੁਲ ਦੇ ਕਾਰਨ ਹੀ ਹੋਇਆ ਜੀ ਬਸ।
ਇਹ ਪੁਲ ਦੇ ਕਾਰਨ ਹੀ ਹੋਇਆ ਸਾਰਾ ਜੀ।
ਉਹ ਟਾਇਰ ਮਾੜਾ ਪੁਲ ਤੇ ਉੱਪਰ ਚੜ ਗਿਆ ਉਹਦੇ ਤੇ ਬਸ ਥੱਲੇ ਗਈ ਬਸ। ਆ
ਉਹ ਐਂਗਲ ਤੋੜ ਕੇ ਬੱਸ ਥੱਲੇ ਗਈ ਆ, ਹਨਾ?
ਐਂਗਲ ਤੋੜ ਕੇ ਗਈ ਆ ਜੀ, ਐਂਗਲ ਤੋੜ ਕੇ।
ਹੋਰ ਵੀ ਜਾਣਕਾਰੀ ਲੈਣੇ ਆ ਲੋਕ ਇੱਥੇ।
ਮੇਨ ਪ੍ਰੋਬਲਮ ਬਸ ਪੁਲ ਦੀ ਹੈ ਜੀ, ਮੇਨ ਪ੍ਰੋਬਲਮ ਪੁਲ ਦੀ ਹੈ, ਦੋ ਚੀਜ਼ਾਂ ਟੱਪਦੀਆਂ ਨਹੀਂ ਨਾ ਬਰਾਬਰ ਬਰਾਬਰ ਜੀ।
ਮੇਰਾ ਪੁਲ ਦਾ
ਭੀੜਾ
ਬਸ ਹਾਂ, ਭੀੜਾ ਪੁਲ ਆ, ਮੀਂਹ ਆ ਗਿਆ, ਮੀਂਹ ਆ ਗਿਆ, ਬੱਸ ਦੀ ਬੈਂਪਰ ਮਸ਼ੀਨ ਚੱਲਦੀ ਨਹੀਂ ਸੀਗੀ ਬਸ ਉਹ ਉਹਦੇ ਕਾਰਨ।
ਭੀੜ ਦਾ ਕਾਰਨ ਹੀ ਹੋਇਆ ਜੀ ਇਹ। ਪਹਿਲਾਂ ਤੋਂ ਵੀ ਦਿੱਕਤ ਆ ਰਹੀ ਹੈ ਪੁਲ ਦੀ ਜੀ, ਭੀੜ ਹੈਗਾ ਨਾ ਪਹਿਲਾਂ ਤੋਂ।
ਦਮਦਮਾ ਸਾਹਿਬ ਦਾ ਰੋਡ ਆ ਜੀ, ਠੀਕ ਆ, ਇਹਦੀ ਪੁਲ ਦੀ ਕੋਈ ਦੇਖਭਾਲ ਹੈ ਨਹੀਂ ਗੀ, ਦੇਖਭਾਲ ਹੈ ਨਹੀਂ ਇਹਦੀ ਕੋਈ।
ਹਾਂ ਜੀ, ਦੇਖਭਾਲ ਹੈ ਨਹੀਂ ਜੀ।
ਘੱਟੋ ਘੱਟ 2:30 ਵਜੇ ਆ ਪ੍ਰਸ਼ਾਸਨ ਆਇਆ ਜੀ।
1:15 ਤੇ ਬੱਸ ਡਿੱਗੀ ਹੋਊਗੀ ਤੇ 3 ਵਜੇ ਕਿਤੇ ਪ੍ਰਸ਼ਾਸਨ ਦੀ ਪਹੁੰਚ ਹੋਈ ਇੱਥੇ।
ਦੇਖ ਲਓ ਵੀ ਕਿੰਨੀ ਲਾਪਰਵਾਹੀ ਵਰਤੀ ਜਾਂਦੀ ਹੈਗੀ।
ਤੇ ਆ ਕੇ ਸਾਰੇ ਪਿੰਡ ਨੇ, ਸਾਰੇ ਆਮ ਜਨਤਾ ਨੇ ਸਹਿਯੋਗ ਦਿੱਤਾ ਜੀ, ਇੱਕ ਵੀ ਮੁਲਾਜ਼ਮ ਨੇ ਹੱਥ ਨਹੀਂ ਲਾਇਆ ਜੀ।
ਇੱਕ 15 ਤੇ ਬੱਸ ਡਿੱਗੀ ਹੋਈ ਹੈਗੀ ਤੇ 3 ਵਜੇ ਦੇ ਕਰੀਬ ਆਉਂਦੇ ਹੈਗੇ। ਪਿੰਡ ਨੇ ਸਹਿਯੋਗ ਦਿੱਤਾ ਹੈਗਾ, ਕਿਸੇ ਪ੍ਰਸ਼ਾਸਨ ਨੇ ਕੋਈ ਹੱਲ ਨਹੀਂ ਕਰਿਆਗਾ।
ਜਦੋਂ ਸਾਰੀਆਂ ਲਾਸ਼ਾਂ ਨਿਕਲ ਗਈਆਂ, ਜਦੋਂ ਬੱਸ ਕੱਢਣ ਲੱਗੇ, ਮੁਲਾਜ਼ਮ ਧੱਕੇ ਮਾਰਨ ਲੱਗੇ ਸਾਰੇ ਪਿੰਡ ਵਾਲਿਆਂ ਨੂੰ।
ਮੁਲਾਜ਼ਮ ਧੱਕੇ ਮਾਰਦੇ ਸੀਗੇ ਕੱਲੇ।
ਜਦੋਂ ਸਾਰੀਆਂ ਲਾਸ਼ਾਂ ਕੱਢੀਆਂ
ਮੁਲਾਜ਼ਮ ਧੱਕੇ ਕਿਉਂ ਮਾਰਦੇ ਸੀ?
ਮੁਲਾਜ਼ਮ ਕਹਿੰਦੇ ਤੁਸੀਂ ਪਿੱਛੇ ਹੋ ਜਾਓ, ਸਾਨੂੰ ਕਹਿੰਦੇ ਤੁਸੀਂ
ਕੀ ਮਤਲਬ ਆ ਵੀਡੀਓ ਬਣਾਉਣ ਦਾ?
ਆਪ ਤਾਂ ਜੀ ਕੋਈ ਨੇੜੇ ਲੱਗਿਆ ਨਹੀਂ, ਦੂਜੇ ਨੂੰ ਨਹੀਂ ਕਰਨ ਦਿੱਤਾ ਕਿਸੇ ਨੂੰ।
ਆਪ ਕੋਈ ਨੇੜੇ ਲੱਗਿਆ ਨਹੀਂ।
ਆਹ ਚੱਕਰ ਹੈ ਜੀ।
ਜਿਹੜੇ ਕੱਢੀ ਜਾਂਦੇ ਸੀ ਉਹਨਾਂ ਨੂੰ ਵੀ ਜੋ ਬਾਹਰ ਨਿਕਲੇ ਕਹਿੰਦੇ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਆ ਇੰਡੀਆ ਰਫਲਾਂ ਦੀ ਟੀਮ ਵੀ ਬਾਅਦ ਚ ਜਾਂਚ ਕਰਨ ਲੱਗੀ ਹੈ।
ਜਿੰਨਾ 3 ਵਜੇ ਬਣਦੀ ਹੈਗੀ ਫਿਰ ਆਏ,
3:30 ਵਜੇ ਟੀਮ ਆਈ ਆ ਜੀ ਉਹ, ਤੇ ਆ ਕੇ ਹਜੇ ਆ ਕੇ ਉਹ ਕਹਿੰਦੇ ਵੀ ਜਿੰਨਾ ਚਿਰ ਸਾਨੂੰ ਪਿੱਛੋਂ ਫੋਨ ਨਹੀਂ ਆਉਂਦਾ ਅਸੀਂ ਵੀ ਲਾਸ਼ਾਂ ਦੀ
2 ਘੰਟੇ ਬਾਅਦ ਆਏ, 2 ਘੰਟੇ ਬਾਅਦ।
ਅਸੀਂ ਉਹ ਨਹੀਂ ਕਰਦੇਗੇ।
ਭਾਲ ਨਹੀਂ ਕਰ ਸਕਦੇ।
ਜੀ ਕੈਮਰਾ ਮੈਨੂੰ ਕਹਿੰਦਾ ਇੱਕ ਵਾਰੀ ਤਸਵੀਰਾਂ ਦਿਖਾ ਦੇ ਬੱਸ ਦੀਆਂ। ਉਹ ਪਹਿਲੇ ਪਾਸੇ ਡਰੋਨ ਵੀ ਛੱਡਿਆ, ਉਹ ਡਰੋਨ ਰਾਹੀਂ ਵੇਖਿਆ ਜਾ ਰਹੀਆਂ ਵੀ ਕੋਈ ਬੰਦਾ ਦਿਸ ਜੇ ਜਿਹੜਾ ਵਿੱਚ ਹੈ। ਤੇ ਇੱਧਰ ਤਸਵੀਰਾਂ ਦਿਖਾ ਦੇ, ਕਰੈਨਾਂ ਪਹੁੰਚੀਆਂ ਹੋਈਆਂ, ਪੂਰਾ ਪ੍ਰਸ਼ਾਸਨ ਪਹੁੰਚਿਆ ਹੋਇਆ। ਇਹ ਬੱਸ ਹੈ ਜਿਹੜੀ ਗੁਰੂ ਕਿਰਪਾ ਹਨਾ,
ਗੁਰੂ ਗੁਰੂ ਕਾਸ਼ੀ ਹੈ ਜੀ, ਗੁਰੂ ਕਾਸ਼ੀ ਆ।
ਹਾਂ ਗੁਰੂ ਕਾਸ਼ੀ ਵਾਲਿਆਂ ਦੀ ਜੀ। ਤੁਸੀਂ ਤੁਹਾਡਾ ਪਿੰਡ ਇਹੀ ਹੈ?
ਨਹੀਂ ਜੀ, ਮੇਰਾ ਪਿੰਡ ਨਸੀਬਪੁਰਾ ਕੈਲੇ ਬੰਦਰਾ।
ਤੁਸੀਂ ਇੱਥੇ ਕਿਵੇਂ ਆਏ ਗੱਲ ਸੁਣ ਕੇ?
ਅਸੀਂ ਰਿਫਾਈਨਰੀ ਸੀਗੇ ਜੀ, ਸਾਨੂੰ ਇੱਥੋਂ ਯਾਰ ਦੋਸਤ ਨੇ ਫੋਨ ਕੀਤਾ ਹੈਗਾ, ਤਾਂ ਆਏ ਸੀਗੇ ਜੀ। ਹਾਂਜੀ।
ਪੂਰਾ ਪ੍ਰਸ਼ਾਸਨ ਪਹੁੰਚਿਆ, ਪ੍ਰਸ਼ਾਸਨ ਯਾਨੀ ਕਿ ਆਪਦੇ ਸਾਧਨ ਲੈ ਕੇ, ਸਾਰੀਆਂ ਮਸ਼ੀਨਾਂ ਕਰੈਨਾਂ ਲੈ ਕੇ ਪਹੁੰਚਿਆ। ਬੱਸ ਨੂੰ ਬਾਹਰ ਕੱਢਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਬਰਸਾਤ ਹੋ ਰਹੀ ਸੀ, ਮੀਂਹ ਪੈ ਰਿਹਾ ਸੀ, ਜਿਹੜਾ ਬੱਸ ਦਾ ਮੂਹਰਲਾ ਬੰਪਰ ਚੱਲਦਾ ਨਹੀਂ ਸੀ। ਇਸ ਕਰਕੇ ਜਦੋਂ ਬੰਪਰ ਨਾ ਚੱਲਦਾ ਹੋਇਆ, ਡਰਾਈਵਰ ਨੂੰ ਕੁਝ ਦਿਸਿਆ ਨਹੀਂ, ਬੱਸ ਪੁਲ ਦੇ ਉੱਪਰਲੇ ਪਾਸੇ ਚੜ੍ਹ ਜਾਂਦੀ ਹੈ ਤੇ ਡਰੇਨ ਦੇ ਜਿਹੜੀ ਐਂਗਲ ਲੱਗੀ ਹੁੰਦੀ ਆ ਉਸ ਨੂੰ ਤੋੜ ਕੇ ਪੁਲ ਦੇ ਅੰਦਰ ਚਲੀ ਜਾਂਦੀ ਹੈ। ਹੋਰ ਜਾਣਕਾਰੀ ਲਵਾਂਗੇ, ਲੋਕ ਵੀ ਬਹੁਤ ਜੁੜੇ ਹੋਏ ਨੇ, ਬਹੁਤ ਜ਼ਿਆਦਾ ਇੱਥੇ ਇਕੱਠ ਹੈ, ਪ੍ਰਸ਼ਾਸਨ ਦਾ ਹਰੇਕ ਇੱਥੇ ਅਧਿਕਾਰੀ ਪਹੁੰਚਿਆ ਹੋਇਆ। ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਮੌਤ ਹੋ ਗਈ ਹੈ, ਕੰਡਕਟਰ ਸਹੀ ਸਲਾਮਤ ਹੈ। ਹੋਰ ਵੀ ਜਾਣਕਾਰੀ ਲਵਾਂਗੇ, ਲੋਕ ਜੁੜੇ ਹੋਏ ਨੇ ਸਾਡੇ ਨਾਲ, ਪੁੱਛਦੇ ਆ। ਅੱਗੇ ਆ ਵਿੱਕੀ, ਅੱਗੇ ਆ ਜਾਓ ਜੀ। ਜੀ ਕਿਹੜਾ ਪਿੰਡ ਆ ਬਈ ਤੁਹਾਡਾ?
ਭਾਗੀ ਅੰਦਰ ਆਈ।
ਭਾਗੀ ਬੰਦਰ ਹੈ।
ਹਾਂਜੀ।
ਜਦੋਂ ਹਾਦਸਾ ਵਾਪਰ ਜਾਂਦਾ ਤੇ ਹੋ ਜਾਂਦਾ, ਕਿੰਨੇ ਚਿਰ ਬਾਅਦ ਤੁਸੀਂ ਪਹੁੰਚ ਜਾਂਦੇ ਇੱਥੇ?
ਇੱਥੇ ਜੀ ਮੈਂ ਆ ਗਿਆ 10 ਕੁ ਮਿੰਟ ਆਈ, 15 ਮਿੰਟ।
10 ਮਿੰਟਾਂ 'ਚ।
ਹਾਂ ਜੀ।
ਕਿਵੇਂ ਲੱਗਦਾ ਕਿ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ?
ਇਹ ਜੀ ਬਿਜਲੀ ਗੱਜੀ ਸੀਗੀ ਜੀ।
ਹੂੰ
ਉਦੋਂ ਬਾਅਦ ਮੈਂ ਤਾਂ ਉੱਧਰ ਖੜਾ ਸੀ ਪਿੱਛੇ।
ਹੂੰ
15 ਮਿੰਟਾਂ ਬਾਅਦ ਜਦੋਂ ਆ ਕੇ ਉਹ ਕਰਿਆ, ਦੇਖਿਆ ਵੀ ਗੱਡੀ ਵਿੱਚ ਡਿੱਗੀ ਪਈ ਸੀ, ਬੱਸ ਡਿੱਗੀ ਪਈ ਸੀਗੀ ਇੱਥੇ।
ਹੂੰ
ਜਦੋਂ ਆ ਕੇ ਉਹ ਇੱਕ ਮੁੰਡਾ ਜੌਨਸ ਵਾਲੇ ਤੋਂ ਆ, ਉਹਨੇ ਵਿਚਾਰੇ ਨੇ ਬਹੁਤ ਸੇਵਾ ਕੀਤੀ, ਉਹਨੇ ਬਹੁਤ ਬੰਦੇ ਕੱਢੇ ਆ, ਉਹਨੇ 15-20 ਬੰਦੇ ਕੱਢਤੇ ਉਹਨੇ।
ਹੂੰ 15-20 ਬੰਦੇ ਕੱਢੇ
ਹਾਂ, ਜਿਹੜੇ ਹੁਣ ਡੈੱਡ ਬੋਡੀਆਂ ਆਈਆਂ, 10-12 ਡੈੱਡ ਬੋਡੀਆਂ ਕੱਢੀਆਂ ਉਹਨਾਂ ਨੇ।
10-12 ਜਾਣੀ ਕਿ ਬੰਦੇ ਮੌਤ ਹੋ ਗਈ ਸਵਾਰੀਆਂ ਦੀ, ਬੱਚੇ ਵੀ ਵਿੱਚ।
ਹਾਂ, ਤਿੰਨ ਬੱਚੇ ਸੀ, ਇੱਕ ਬੱਚਾ ਸੈਂਕਦਾ ਸੀਗਾ, ਇੱਕ ਬੱਚੇ ਦੋ ਬੱਚੇ ਊਂ ਲੈ ਗਏ ਸੀ।
ਲੇਡੀਜ਼ ਕਿੰਨੇ ਸੀ ਵਿੱਚ?
ਲੇਡੀ ਹੋਣਗੇ 5-6 ਲੇਡੀਆਂ।
5-6 ਬੰਦੇ।
ਹਾਂ, ਜਿਹੜੇ ਸਾਡੇ ਹਿਸਾਬ ਨਾਲ ਅਸੀਂ ਇੱਥੋਂ ਕੱਢੀਆਂ।
ਜੀ, ਇਹ ਦੱਸਿਆ ਜਾ ਰਿਹਾ ਕਿ ਜਿਹੜਾ ਬੰਪਰ ਆ ਗੱਡੀ ਦਾ ਮੂਹਰਲਾ ਸ਼ੀਸ਼ੇ ਵਾਲਾ, ਉਹ ਚੱਲਦਾ ਨਹੀਂ ਸੀ, ਇਸ ਕਰਕੇ ਵੀ ਕੁਝ ਹੋਇਆ?
ਨਹੀਂ, ਇਹਦਾ ਨਹੀਂ ਕੁਝ ਕਹਿ ਸਕਦੇ।
ਇਹ ਪੁਲ ਤੰਗ ਕਰਕੇ?
ਹਾਂ, ਪੁਲ ਤੰਗ ਵੀ ਹੈ ਜੀ। ਇਹ ਪੁਲ ਦੇ ਵੀ ਬਹੁਤ ਲੋਕਾਂ ਨੇ ਬਹੁਤ ਕਿਹਾ ਸੀ ਵੀ ਇਹ ਪੁਲ ਦਾ ਵੀ ਤੁਸੀਂ ਉਹ ਕਰੋ, ਬਹੁਤ ਹਾਦਸੇ ਹੁੰਦੇ ਇੱਥੇ।
ਪਹਿਲਾਂ ਵੀ ਹੋਇਆ ਕਹਿੰਦੇ ਇੱਕ ਬੱਸ?
ਪਹਿਲਾਂ ਵੀ ਦੋ ਤਿੰਨ ਵਾਰੀ ਹਾਦਸਾ ਹੋਇਆ ਜੀ ਇੱਥੇ। ਵੀ ਉਹ ਇਸੇ ਕਰਕੇ ਪੁਲ ਦਾ ਵੀ ਬਹੁਤ ਕਿਹਾ ਵੀ ਪੁਲ ਬਣੇ, ਠੀਕ ਹੈ, ਇੱਕ ਹਾਦਸਾ ਹੋਣੋਂ ਹਟ ਜੇ। ਹੁਣ ਦੋ ਦੋ ਗੱਡੀਆਂ ਦੋ ਤਿੰਨ ਵਾਰੀ ਹਾਦਸਾ ਹੋ ਗਿਆ।
ਤੁਸੀਂ ਇੱਥੇ ਆਏ ਆ, ਤੁਸੀਂ ਕਹਿੰਦੇ 10 ਕੁ ਮਿੰਟਾਂ ਬਾਅਦ ਅਸੀਂ ਪਹੁੰਚ ਜਾਂਦੇ ਆ, ਕਹਿੰਦੇ ਪ੍ਰਸ਼ਾਸਨ ਨੇੜੇ ਨਹੀਂ ਲੱਗਣ ਦਿੰਦਾ ਸੀ ਲੋਕਾਂ ਨੂੰ, ਗੱਲ ਸੱਚ ਹੈ?
ਪ੍ਰਸ਼ਾਸਨ ਨੇ ਵੀ ਪੂਰੀ ਮਦਦ ਕਰੀ ਹੈ। ਪ੍ਰਸ਼ਾਸਨ ਸਾਡੇ ਕੋਲੇ ਖੜਾ ਰਿਹਾ। ਪ੍ਰਸ਼ਾਸਨ ਨੇ ਕਿਹਾ ਵੀ ਜਿਹੜੇ ਲੋਕ ਆ ਵੀ ਮਾੜੇ ਸਾਈਡ ਤੇ ਹੋ ਜਾਓ, ਵੀ ਸਾਈਡ ਤੇ ਹੋ ਜਾਓ ਤੁਸੀਂ, ਵੀ ਉਹ ਕਰਕੇ ਵੀ ਦਿੱਕਤ ਆਉਂਦੀ ਆ। ਪ੍ਰਸ਼ਾਸਨ ਨੇ ਬਹੁਤ ਮਦਦ ਕਰੀ ਹੈ ਵੀ ਭਾਈ ਦਿੱਕਤ ਆਉਂਦੀ ਆ, ਤੁਸੀਂ ਸਾਈਡ ਤੇ ਹੋ ਜਾਓ। ਲੋਕਾਂ ਨੇ ਆਪਣੇ ਬਹੁਤ ਲੋਕਾਂ ਨੇ ਬਹੁਤ ਮਦਦ ਕਰੀ ਆ। ਪ੍ਰਸ਼ਾਸਨ ਨੇ ਵਧੀਆ ਉਹ ਕਰਿਆ ਗਾ ਕੇ ਬਹੁਤ ਸਾਰੇ ਲੋਕਾਂ ਨੂੰ ਸ਼ਾਂਤੀ ਕਰਿਆ ਵੀ ਤੁਸੀਂ ਸ਼ਾਂਤੀ ਰਹੋ, ਵੀ ਕੋਈ ਕਿਸੇ ਚੀਜ਼ ਦੀ ਦਿੱਕਤ ਨਾ ਆਉਣ ਦਿਓ। ਫਿਰ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਕੱਢ ਕੇ ਤੇ ਪ੍ਰਸ਼ਾਸਨ ਵੀ ਆ ਗਿਆ ਸੀ, ਹੈਡਰੇ ਆ ਗਏ ਸੀਗੇ। ਉਹ ਪਿੰਡਾਂ ਦੇ ਪਿੰਡ ਦੇ ਵਿਚਾਰੇ ਆਪਣੇ ਐਵੇਂ ਕਹਦੀਏ ਪਿੰਡ ਦੇ ਨੇ ਬਹੁਤ ਮਦਦ ਕਰੀ ਆ। ਬਾਹ ਵਿਚਾਰੇ ਹੋਰ ਆਏ ਸੀ ਲੋਕ ਬਥੇਰੇ, ਉਹਨਾਂ ਨੇ ਬਹੁਤ ਮਦਦ ਕਰੀ ਆ।
ਬੱਸ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਗੁਰੂ ਕਾਂਸ਼ੀ ਕੰਪਨੀ ਦੀ ਇਹ ਬੱਸ ਆ ਜਿਹੜੀ ਹੁਣ ਹੈਲਟਰਾਂ ਰਾਹੀਂ ਹੈਲਟਰੇ ਪਾ ਰਹੇ ਨੇ, ਵੱਡੀਆਂ ਜਾਣੀ ਕਿ ਕਰੇਨਾਂ ਆ ਗਈਆਂ ਇਸ ਵਕਤ, ਬਾਹਰ ਕੱਢ ਲਈ ਗਈ ਆ ਬੱਸ। ਜਿਹੜੇ ਕੁਝ ਸਵਾਰੀਆਂ ਸੀ ਵਿੱਚ, ਉਹਨਾਂ ਦੇ ਜਾਣੀ ਕਿ ਵਿੱਚ ਜਿਹੜੀ ਭਾਲ ਹੈ ਉਹ ਵੀ ਚੱਲ ਰਹੀ ਹੈ। ਹੈਲਟਰਾਂ ਦੀ ਮਦਦ ਦੇ ਨਾਲ ਬੱਸ ਨੂੰ ਬਾਹਰ ਕੱਢਿਆ ਜਾ ਰਿਹਾ।
ਸਰਦੂਲਗੜ੍ਹ ਤੋਂ ਬਠਿੰਡਾ ਆ ਰਹੀ ਸੀ ਬੱਸ।
ਸਰਦੂਲਗੜ੍ਹ ਤੋਂ ਇਹ ਬਠਿੰਡੇ ਨੂੰ ਬੱਸ ਜਾ ਰਹੀ ਸੀ। ਵਿੱਚ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਇਹਦਾ ਜਿਹੜਾ ਬੰਪਰ ਹੈ ਉਹ ਚੱਲਦਾ ਨਹੀਂ ਸੀ, ਇਸ ਕਰਕੇ ਉਹ ਬੱਸ ਪੁਲ ਦੇ ਉੱਪਰ ਚੜ ਜਾਂਦੀ ਆ, ਡਰਾਈਵਰ ਨੂੰ ਕੁਝ ਦਿਸਦਾ ਨਹੀਂ, ਐਂਗਲ ਤੋੜ ਕੇ ਬੱਸ ਡਰੇਨ ਦੇ ਵਿੱਚ ਜਾ ਵੜਦੀ ਆ। ਡਰੇਨ ਬਹੁਤ ਜ਼ਿਆਦਾ ਡੂੰਘੀ ਆ, ਇਸ ਕਰਕੇ ਜਾਣੀ ਕਿ ਬੱਸ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਵਾਪਰੀਆਂ।
ਤੁਸੀਂ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ, ਇਹ SACH DI PADTAL ਤੇ ਲਾਈਵ ਤਸਵੀਰਾਂ ਦੇਖ ਰਹੇ ਹੋ। ਅਸੀਂ ਖੜੇ ਹਾਂ ਜੀਵਨ ਸਿੰਘ ਪਿੰਡ, ਜਿਹੜਾ ਭਾਗੀ ਬਾਂਦਰ ਦੇ ਨੇੜੇ ਪਿੰਡ ਹੈ ਜੀਵਨ ਸਿੰਘ ਵਾਲਾ, ਸਾਬੋ ਤਲਵੰਡੀ ਤੋਂ ਬਠਿੰਡਾ ਰੋਡ ਨੂੰ ਜਿਹੜੀ ਸੜਕ ਆਉਂਦੀ ਆ ਉਸ ਦੇ ਉੱਪਰ ਇਹ ਹਾਦਸਾ ਵਾਪਰਿਆ। ਲੋਕਾਂ ਦਾ ਮੈਂ ਕਹਿੰਦਾ ਇਕੱਠ ਵਿਖਾ ਦੇ ਕੈਮਰਾ ਮੈਨੂੰ ਕਹਿੰਦਾ ਤਸਵੀਰਾਂ, ਬਹੁਤ ਜ਼ਿਆਦਾ ਇਕੱਠ ਹੈ ਇੱਥੇ, ਪਿੰਡਾਂ ਦੇ ਪਿੰਡਾਂ ਚੋਂ ਲੋਕ ਪਹੁੰਚ ਗਏ ਨੇ। ਜਦੋਂ ਪਤਾ ਲੱਗਦਾ ਸੋਸ਼ਲ ਮੀਡੀਆ ਤੇ ਇਹਦੀ ਪੋਸਟ ਪੈ ਜਾਂਦੀ ਹੈ ਕਿ ਇੱਕ ਬੱਸ ਡਿੱਗ ਪਈ ਡਰੇਨ ਦੇ ਵਿੱਚ ਜੀਵਨ ਸਿੰਘ ਪਿੰਡ ਵਾਲੇ ਦੇ ਨੇੜੇ, ਲੋਕਾਂ ਦੇ ਪਿੰਡਾਂ ਦੇ ਪਿੰਡ ਪਹੁੰਚ ਕੇ ਲੋਕਾਂ ਨੇ ਕੱਢਣ ਦੇ ਵਿੱਚ ਬਹੁਤ ਲੋਕਾਂ ਨੇ ਮਦਦ ਕਰੀ, ਲੋਕਾਂ ਨੇ ਕਰਾਈ। ਸਵਾਰੀਆਂ ਨੂੰ ਕੁਝ ਜਿੰਦੇ ਵੀ ਕੱਢਿਆ ਗਿਆ, ਕਈਆਂ ਦੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਹੈ, ਕੁਝ ਬੱਚੇ ਵੀ ਸੀ ਵਿੱਚ, ਕੁਝ ਲੇਡੀਜ਼ ਸੀ ਜਿਨ੍ਹਾਂ ਨੂੰ ਕੱਢਿਆ ਗਿਆ।